ਸੁਖਬੀਰ ਬਾਦਲ ਕਹਿੰਦਾ, ਜਦੋਂ ਮੈਂ ਜਾਨਾ, ਮੈਂ ਜਿੱਧਰ ਦੇਖਦਾ, ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ, ਉਦੋਂ ਕੀ ਦੇਖਦਾ ਹੋਊਗਾ? ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ, ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਉਹ ਇੰਨੇ ਚਿਰ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਇੱਕਦਮ ਤੁਸੀਂ ਦੇਖੋ, ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਜੀ, ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ, ਬਿੱਟੂ ਉਹਦੇ ਹੱਕ 'ਚ ਆ ਗਿਆ ਜੀ, ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ, ਦੱਸ। ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ। ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ, ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਰਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਰਾਣਾ ਉੱਥੇ, ਪਹਿਲਾਂ ਚੈੱਕ ਕਰ ਲੈਂਦੇ। ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ। ਜਿਹਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ, ਐਂ ਦੀਪਮਾਲਾ ਨਹੀਂ ਹੋਣ ਦਿੰਦੇ, ਤਾਂ ਫਿਰ ਜੇਸੀਬੀ ਵਾਲਾ ਪੰਜਾ ਚੱਲੂਗਾ ਫਿਰ ਉੱਥੇ, ਐ ਨਹੀਂ ਚੱਲ ਸਕਦਾ ਫਿਰ ਕੰਮ। ਅਕਾਲੀ ਹੁਣ ਤਾਂ ਅਕਾਲੀ ਦਲ ਵੀ ਦੋ ਬਣ ਗਏ ਨਾ, ਹੁਣ ਮੈਂ ਉਹਨੂੰ ਕਿਹੜਾ ਧੜਾ ਕਹਾਂ, ਮੈਨੂੰ ਇਹ ਨਹੀਂ ਪਤਾ ਲੱਗ ਰਿਹਾ। ਸੁਖਬੀਰ ਬਾਦਲ ਕਹਿੰਦਾ, ਜਦੋਂ ਮੈਂ ਜਾਨਾ, ਮੈਂ ਜਿੱਧਰ ਦੇਖਦਾ, ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ, ਉਦੋਂ ਕੀ ਦੇਖਦਾ ਹੋਊਗਾ? ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ, ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ, ਬਾਦਲ ਸਾਹਿਬ। ਓ ਯਾਰ ਭਰਾਵਾ ਬਸ ਕਰ, ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਉਹ ਨਹੀਂ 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 ਨਹੀਂ, ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ ਯਾਰ, ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ। ਸੋ ਇਸ ਕਰਕੇ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ, ਮੈਂ ਕਹਿ ਮੈਂ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ, ਤੁਹਾਡਾ ਕਸੂਰ ਨਹੀਂ ਹੈਗਾ ਇਹ 'ਚ ਕੋਈ। ਪਾਰਟੀ ਦੋ ਸੀ, ਜਾਂ ਇਹਨੂੰ ਜਾਂ ਉਹਨੂੰ, ਕਰੀਏ ਕੀ ਫਿਰ, ਜਾਈਏ ਕਿੱਥੇ? ਜਾਂ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ? ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ। ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਿਆ ਯਾਰ ਥੋੜਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ, ਤਾਂ ਹੁਣ ਤੁਹਾਨੂੰ ਲੱਗਦਾ ਫਰਕ ਵੀ ਹਾਂ। ਇੱਕਦਮ ਤੁਸੀਂ ਦੇਖੋ, ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਜੀ, ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ, ਬਿੱਟੂ ਉਹਦੇ ਹੱਕ 'ਚ ਆ ਗਿਆ ਜੀ, ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ ਦੱਸੋ। ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ, ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂਹ ਕੇ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਰਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਰਾਣਾ ਉੱਥੇ। ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਆ ਉੱਥੇ, ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਹਾਂ, ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ, ਪਹਿਲਾਂ ਚੈੱਕ ਕਰ ਲੈਂਦੇ। ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜਿਹਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ। ਮਾਵਾਂ ਦੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕੀਤੀਆਂ, ਚਿੱਟੇ ਰੰਗ ਦੇ ਸੱਥਰ ਵਿਛਾਏ ਆ, ਆਪਦੇ ਘਰ ਪਾ ਲਏ ਵੱਡੇ ਵੱਡੇ, ਉੱਥੇ ਦੀਪਮਾਲਾ ਹੁੰਦੀ ਹੈ, ਐਂ ਦੀਪਮਾਲਾ ਨਹੀਂ ਹੋਣ ਦਿੰਦੇ ਤਾਂ ਫਿਰ ਜੇਸੀਬੀ ਵਾਲਾ ਪੰਜਾ ਚੱਲੂਗਾ ਫਿਰ ਉੱਥੇ, ਐ ਨਹੀਂ ਚੱਲ ਸਕਦਾ ਫਿਰ ਕੰਮ।
ਬਾਕੀ ਤੁਹਾਡੀ ਮਰਜ਼ੀ ਹੈ, ਤੁਹਾਨੂੰ ਚੰਗਾ ਲੱਗਦਾ ਇਹ ਕੰਮ ਤਾਂ ਮੈਨੂੰ ਤਾੜੀਆਂ ਮਾਰ ਦਿਓ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਕਰੋ। ਗਲਤ ਕੰਮ ਮੈਂ ਕਰਦਾ ਨਹੀਂ, ਨਾ ਮੇਰਾ ਕਮਿਸ਼ਨ ਹੈ ਕਿਸੇ ਨਾਲ, ਮੇਰਾ ਨਾ ਕਿਸੇ ਢਾਬੇ 'ਚ ਹਿੱਸਾ ਹੈ, ਨਾ ਮੇਰਾ ਕਿਸੇ ਬੱਸ 'ਚ ਹਿੱਸਾ ਹੈ, ਨਾ ਮੇਰਾ ਕਿਸੇ ਹਵੇਲੀ 'ਚ ਹਿੱਸਾ ਹੈ, ਨਾ ਮੇਰਾ ਕਿਤੇ ਕੋਈ ਅੱਜ ਜਿਹੜੀਆਂ ਰੇਤੇ ਦੀਆਂ ਖਾਨਾਂ ਜੀਆਂ ਉਹਨਾਂ 'ਚ ਹਿੱਸਾ ਹੈ। ਮੇਰਾ ਹਿੱਸਾ ਜ਼ਰੂਰ ਹੈ, ਪਰ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ। ਹਰ ਫੌਜੀ ਜਵਾਨ, ਪੰਜਾਬ ਦਾ ਫੌਜੀ ਜਵਾਨ ਦੇਸ਼ ਦੇ ਵਿੱਚ ਜਿੱਥੇ ਮਰਜੀ ਸਰਹੱਦਾਂ ਦੀ ਰਾਖੀ ਕਰਦਾ ਹੋਇਆ, ਚਾਹੇ ਅਗਰਤਲਾ, ਚਾਹੇ ਨਾਗਾਲੈਂਡ, ਚਾਹੇ ਬੰਗਲਾਦੇਸ਼ ਦਾ ਬਾਰਡਰ, ਚਾਹੇ ਕਾਰਗਿਲ, ਕੋਈ ਸ਼ਹੀਦ ਹੋ ਜੇ, ਇੱਕ ਕਰੋੜ ਰੁਪਈਆ ਉਹਦੇ ਘਰੇ ਲੈ ਕੇ ਜਾਂਦੇ ਜੀ, ਇੱਕ ਕਰੋੜ ਰੁਪਈਆ। ਕੋਈ ਜਾਨ ਨਹੀਂ ਵਾਪਸ ਆਉਂਦੀ ਕਰੋੜ ਨਾਲ, ਪਰ ਘੱਟੋ ਘੱਟ ਕਬੀਲਦਾਰੀ ਚੱਲਦੀ ਰਹਿੰਦੀ ਹੈ, ਘਰ ਨਾ ਬਰਬਾਦ ਹੋ ਜੇ, ਕਬੀਲਦਾਰੀ ਚੱਲਦੀ ਰਹਿੰਦੀ। ਇਸੇ ਤਰ੍ਹਾਂ ਪੰਜਾਬ ਪੁਲਿਸ ਆ ਖੜੇ ਨੇ, ਆਪਣੇ ਆਪਣੇ ਚਾਚੇ ਤਾਏ ਨੇ, ਆਪਣੇ ਭਰਾ ਨੇ ਸਾਰੇ। ਇਹਨਾਂ ਚੋਂ ਕੋਈ ਡਿਊਟੀ ਦੌਰਾਨ ਸ਼ਹੀਦ ਹੋ ਜੇ, ਰੋਜ਼ ਗੋਲੀਆਂ ਦਾ ਸਾਹਮਣਾ ਹੀ ਕਰਦੇ ਆ ਰੋਜ਼, ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜੇ, ਇੱਕ ਕਰੋੜ ਰੁਪਇਆ ਸਰਕਾਰ ਵੱਲੋਂ ਤੇ ਇੱਕ ਕਰੋੜ ਰੁਪਇਆ H D F C bank ਨਾਲ ਅਸੀਂ ਸਮਝੌਤਾ ਕੀਤਾ ਹੋਇਆ, ਦੋ ਕਰੋੜ ਰੁਪਇਆ ਇਹਨਾਂ ਦੇ ਘਰੇ ਪਰਿਵਾਰ ਨੂੰ ਜਾਂਦਾ ਤਾਂ ਕਿ ਪਰਿਵਾਰ ਚੱਲਦਾ ਰਵੇ, ਪਰਿਵਾਰ 'ਚ ਕਮਾਊ ਜੀ ਕਿਤੇ ਪ੍ਰਮਾਤਮਾ ਦਾ ਭਾਣਾ ਹੋ ਗਿਆ, ਘਰ ਨਾ ਬਰਬਾਦ ਹੋ ਜੇ। ਅਸੀਂ ਤਾਂ ਉਹ ਬੰਦੇ ਆਂ ਜੀ, ਸਾਡਾ ਤਾਂ ਇਹ ਹਿੱਸਾ ਤੁਹਾਡੇ ਨਾਲ, ਹੋਰ ਕੋਈ ਹਿੱਸਾ ਨਹੀਂ। ਇਹ ਹੁੰਦੇ ਇਹਨਾਂ ਨੇ ਉਹ ਚੋਂ ਵੀ ਪੈਸੇ ਖਾ ਜਾਣੇ ਸੀ, ਵੀ ਚੋਂ ਅੱਧੇ ਰੱਖ ਲਓ, ਇਹ ਸ਼ਹੀਦਾਂ ਦੇ ਕੱਫਣ ਖਾ ਗਏ ਯਾਰ। ਇਹ ਇਹ ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਆ, ਇਹ ਨਹੀਂ ਛੱਡਦੇ ਕੁਛ ਵੀ। ਕਿਸੇ ਦੀ ਮਿੰਨੀ ਬੱਸ ਚੱਲਦੀ ਹੈ, ਲੈ ਲਓ। ਇੱਥੋਂ ਮੈਂ ਨਾ ਚਮਕੌਰ ਸਾਹਿਬ ਤੋਂ, ਮੈਂ ਮੋਰਿੰਡੇ ਤੋਂ ਚਮਕੌਰ ਸਾਹਿਬ ਜਾ ਰਿਹਾ ਸੀਗਾ, ਮੈਂ ਐਮਪੀ ਹੁੰਦਾ ਸੀ ਉਦੋਂ, ਤੇ ਰਾਹ 'ਚ ਕੋਈ ਢਾਬਾ ਆਇਆ ਸੀਗਾ, ਉੱਥੇ ਰੋਟੀ ਖਾਣ ਲੱਗ ਗਏ ਰਾਤ ਨੂੰ। ਚਮਕੌਰ ਸਾਹਿਬ ਤੋਂ ਮੋਰਿੰਡੇ ਜਾ ਰਿਹਾ ਸੀ ਮੈਂ, ਤੇ ਰੋਟੀ ਖਾਣ ਲੱਗ ਗਏ ਤੇ ਚਲੋ ਪਤਾ ਲੱਗ ਗਿਆ, ਫੋਟੋ ਖਿਚਾਉਣ ਵਾਲੇ ਆ ਗਏ, ਭਗਵੰਤ ਮਾਨ ਆ ਗਿਆ, ਉਹਨਾਂ ਦਾ ਟੱਬਰ ਵੀ ਢਾਬੇ ਵਾਲਿਆਂ ਦਾ ਉੱਥੇ ਹੀ ਵਿੱਚ ਮਗਰਲੇ ਪਾਸੇ ਘਰ ਸੀ ਉਹਨਾਂ ਦਾ, ਉਹ ਵੀ ਆ ਗਏ। ਆ ਕੇ ਪਰਿਵਾਰ ਆ ਗਿਆ, ਕਹਿੰਦੇ ਜੀ ਫੋਟੋ ਖਿਚਾਉਣੀ ਹੈ। ਖਿਚਾ। ਮੈਂ ਕਿਹਾ ਬੜਾ ਵਧੀਆ ਢਾਬਾ ਬਣਾਇਆ ਜੀ, ਉਹ ਦੋ ਦੋ ਮੰਜੇ ਜੋੜ ਕੇ ਸਪੀਕਰ ਜਿਹਾ ਲਾਇਆ ਹੋਇਆ, ਪੁਰਾਣਾ ਕਲਚਰ ਜਿਹਾ, ਤੇ ਬੜਾ ਵਧੀਆ ਬਣਾਇਆ। ਮੈਂ ਕਿਹਾ ਸਰਦਾਰ ਸਾਹਿਬ, ਕਹਿੰਦੇ ਹਾਂਜੀ। ਕਿਵੇਂ ਚੱਲਦਾ? ਵਧੀਆ ਚੱਲਦਾ। ਮੈਨੂੰ ਪਰਾਂ ਲਿਜਾ ਕੇ ਕਹਿੰਦਾ ਬਸ ਆਹ ਗੱਲ ਤਾਂ ਪੁੱਛੋ ਹੀ ਨਾ ਜੀ, ਅਕਾਲੀਆਂ ਦਾ ਰਾਜ ਸੀ ਉਦੋਂ, ਮੈਂ ਐਮਪੀ ਸੀ ਉਦੋਂ, ਸੋਲਾਂ ਦੀ ਗੱਲ ਹੋਣੀ। ਕਹਿੰਦਾ ਬਸ ਦੋ ਵੇਲੇ ਇਹੀ ਅਰਦਾਸ ਕਰੀਦੀ ਹੈ, ਬਾਹਲਾ ਵਧੀਆ ਨਾ ਚੱਲੇ, ਨਹੀਂ ਤਾਂ ਹਿੱਸਾ ਪਾ ਲੈਣਗੇ। ਦੱਸੋ, ਆਪਦੀ ਸਫਲਤਾ ਤੋਂ ਹੀ ਡਰਨ ਲਾਤੇ ਯਾਰ। ਦੱਸੋ ਵੀ ਬਾਹਲਾ ਵਧੀਆ ਨਾ ਚੱਲੇ, ਨਹੀਂ ਤਾਂ ਹਿੱਸਾ ਪਾ ਲੈਣਗੇ। ਉਹ ਯਾਰ, ਸਰਕਾਰਾਂ ਦਾ ਕੰਮ ਹੁੰਦਾ ਕਾਮਯਾਬ ਕਰਨਾ ਲੋਕਾਂ ਨੂੰ। ਸਰਕਾਰਾਂ ਕਹਿੰਦੀਆਂ ਤੂੰ ਕਾਮਯਾਬ ਕਿਵੇਂ ਹੋ ਗਿਆ ਸਾਡੇ ਪੁੱਛੇ ਬਿਨਾਂ, ਲੈ ਦੇ ਹਿੱਸਾ। ਇਸ ਕਰਕੇ ਬੱਚੇ ਬਾਹਰ ਚਲੇ ਗਏ, ਲੋਕਾਂ ਦੇ ਇੱਧਰ ਨੂੰ ਚਲੋ ਜਾਓ, ਬਿਜ਼ਨਸਮੈਨ ਬਾਹਰ ਚਲੇ ਗਏ। ਇਹ ਕੰਮ ਹੁਣ ਨਹੀਂ ਹੋਊਗਾ। ਸੋ ਮੇਰੇ ਕੋਲੇ ਅੱਜ ਆਪਾਂ ਸਪੋਰਟਸ ਕਿੱਟਾਂ ਵੰਡੀਆਂ ਬੱਚਿਆਂ ਨੂੰ, ਹਾਕੀ ਦੀਆਂ, ਬਾਸਕਟਬਾਲ ਦੀਆਂ, ਵੀਹ ਲੱਖ ਤੇਤੀ ਹਜ਼ਾਰ ਦੀਆਂ। ਸਕੂਲ ਚੌ ਜਿਹੜਾ ਆਪਣਾ ਹਸਪੀਟਲ ਹੈ, ਉਹਦੀ ਅਪਗ੍ਰੇਡਿੰਗ ਤੇ ਚੌਦਾਂ ਕਰੋੜ ਚੌਦਾਂ ਲੱਖ ਰੁਪਇਆ ਲੱਗਿਆ। ਸੀਐਸਸੀ ਮੋਰਿੰਡਾ ਦਾ ਜਿਹਦਾ ਆਪਾਂ ਡਿਜੀਟਲ ਉਦਘਾਟਨ ਕੀਤਾ, ਦੋ ਪੁਆਇੰਟ ਛੇ ਕਰੋੜ ਰੁਪਇਆ, ਦੋ ਦੋ ਕਰੋੜ ਸੱਠ ਲੱਖ ਕਹਿ ਲਓ। ਤੇ ਸਟੀਮ ਇੱਕ ਸਟੈਮ ਬੱਸ ਹੈ ਮੋਬਾਈਲ, ਉਹ ਫਿਜ਼ਿਕਸ ਦੀ ਕਹਿ ਲਓ, ਕੈਮਿਸਟਰੀ ਦੀ ਕਹਿ ਲਓ, ਕਿ ਚਲਦੀ ਫਿਰਦੀ ਇੱਕ ਲੈਬੋਰਟਰੀ ਹੈ। ਸਕੂਲਾਂ 'ਚ ਭੇਜਾਂਗੇ, ਬੱਚੇ ਹੋਰ ਕੁਝ ਸਿੱਖਣਗੇ, ਨਵਾਂ ਸਿੱਖਣਗੇ, ਪੜ੍ਹਨਗੇ, ਵੱਡੇ ਅਫਸਰ ਬਣਨਗੇ। ਉਹ ਪੜ੍ਹਾਈ ਜਿਹੜੀ ਅਮਰੀਕਾ ਕੈਨੇਡਾ 'ਚ ਵੀ ਨਹੀਂ ਮਿਲਦੀ, ਅਸੀਂ ਇੱਥੇ ਬੱਚਿਆਂ ਨੂੰ ਅਵੇਲੇਬਲ ਕਰਾਵਾਂਗੇ। ਤੇ ਬੱਚੇ ਫਸਟ ਆ ਰਹੇ ਨੇ, ਤੇ ਜਦੋਂ ਬੱਚੇ ਬਣ ਗਏ ਵੱਡੇ ਵੱਡੇ ਅਫਸਰ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ। ਉਹ ਕਹਿੰਦਾ, ਪਾਤਰ ਸਾਹਿਬ ਦਾ ਸ਼ੇਰ ਹੈ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਕਲਮੇ ਲੱਭ ਲਾਂਗੇ, ਫੁੱਲਾਂ ਜੋਗੀ ਜ਼ਮੀਨ ਰੱਖਿਓ। ਸੰਤ ਰਾਮ ਉਦਾਸੀ ਕਹਿੰਦਾ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਅਸੀਂ ਤਾਂ ਕੰਮੀਆਂ ਦੇ ਵਿਹੜੇ ਸੂਰਜ ਮਘਾਉਣ ਵਾਲੇ ਬੰਦੇ ਆ। ਕੋਈ ਦਿਲ 'ਚ ਛਲ ਕਪਟ ਨਹੀਂ, ਜੋ ਕੁਦਰਤ ਨੇ ਦੇਤਾ ਇਦੋਂ ਵੱਧ ਦੇ ਹੋਰ ਕੀ ਕਰੀਏ? ਹੁਣ ਰੱਬ ਨੂੰ ਥੱਲੇ ਲਾ ਲਈਏ? ਹੁਣ ਇਦੋਂ ਵੱਧ ਹੋਰ ਕੀ ਦੇ ਦੂਗਾ ਪਰਮਾਤਮਾ? ਕੀ ਮੰਗ ਸਕਦਾ ਬੰਦਾ ਉਹ ਤੋਂ? ਪੰਜਾਬ ਦੇ ਸਭ ਤੋਂ, ਮੇਰੀ ਮਾਂ ਨੂੰ ਕਿਤੇ ਪਿੰਡ ਰਹਿੰਦੀ ਹੈ ਮਾਂ ਮੇਰੀ, ਉਹਦਾ ਸ਼ਹਿਰ 'ਚ ਜੀ ਨਹੀਂ ਲੱਗਦਾ। ਆਮ ਤੌਰ ਤੇ ਪਿੰਡਾਂ ਦੀਆਂ ਬੁੜੀਆਂ ਦਾ ਲੱਗਦਾ ਵੀ ਨਹੀਂ ਹੈ ਸ਼ਹਿਰਾਂ 'ਚ ਜੀ, ਕਿਉਂਕਿ ਚੁਗਲੀਆਂ ਚਗਲੀਆਂ ਜੇ ਨਹੀਂ ਹੁੰਦੀਆਂ ਨਾ। ਉਹ ਨਹੀਂ ਤਾਂ ਪੱਥਰੀ ਹੋ ਜੂ। ਮੈਂ ਕਿਹਾ ਪੱਥਰੀ ਤੇ ਜ਼ਿਆਦੇ ਪੈਸੇ ਲੱਗਣਗੇ, ਇਹਦੇ ਨਾਲੋਂ ਪਿੰਡ ਹੀ ਰੱਖ ਲੈਂਦੇ ਇਹਨੂੰ, ਹਨਾ। ਉੱਥੇ ਹੁਣ ਦਸ ਗਿਆਰਾਂ ਬੁੜੀਆਂ ਬੈਠੀਆਂ ਰਹਿੰਦੀਆਂ ਨੇ ਆਪਸ 'ਚ ਇੱਕ ਦੂਜੇ ਨੂੰ, ਭਾਈ ਆਏ ਨੇ, ਉਹ ਨੇ ਆ ਕਰਦੇ ਰਹਿੰਦੀਆਂ। ਤੇ ਉੱਥੇ ਇੱਕ ਪੱਤਰਕਾਰ ਆ ਗਿਆ। ਪੱਤਰਕਾਰ ਕਹਿੰਦਾ ਵੀ ਇਹ ਇੰਟਰਵਿਊ ਕਰਨ ਲੱਗ ਗਿਆ। ਉਹਦੀ ਕੰਧ ਜਿਹੜੀ ਸੀ ਨਾ ਸਾਡੇ ਘਰ ਦੀ, ਪੁਰਾਣੀ ਜੀ ਹੈਗੀ ਆ, ਉਹ ਇੱਟ ਜੀ ਟੁੱਟੀ ਹੋਈ ਸੀ।
ਪਲਸਤਰ ਜਿਹਾ ਲਿਆ ਹੋਇਆ ਸੀ। ਉਹ ਕਹਿੰਦਾ ਜੀ ਦੇਖੋ, ਆਹ ਦੇਖੋ, ਆਹ ਤੁਹਾਡੇ ਮਗਰਲੇ ਪਾਸੇ ਕੰਧ ਦੇਖੋ। ਕਹਿੰਦੀ ਕੀ ਹੋ ਗਿਆ ਇਹਨੂੰ? ਕਹਿੰਦੇ ਦੇਖੋ ਲੈ, ਟੁੱਟੀਆਂ ਪਈਆਂ ਇੱਟਾਂ ਨੇ, ਹੁਣ ਮੁੱਖ ਮੰਤਰੀ ਦੀ ਮਾਂ ਬਣ ਗਏ ਤੁਸੀਂ, ਤੇ ਹੁਣ ਤਾਂ ਠੀਕ ਕਰਾ ਲਓ। ਮੇਰੀ ਮਾਂ ਦਾ ਕੋਈ ਪਤਾ ਨਹੀਂ ਬਾਈ ਕੀ ਬੋਲਦੇ, ਮੈਂ ਵੀ ਡਰ ਗਿਆ, ਮੈਂ ਕਿਹਾ ਹੁਣ ਕੀ ਬੋਲੂ ਇਹ। ਕਹਿੰਦੇ ਬਈ ਇੱਥੇ ਨਹੀਂ, ਮੈਂ ਨਹੀਂ ਕਰਾਉਂਦੀ ਠੀਕ ਹੈ, ਇੱਥੇ ਨਹੀਂ ਥੋੜਾ ਚੱਲ ਸਕਦਾ ਮੇਰੇ ਹੁੰਦੇ। ਮੈਂ ਕਿਹਾ ਵੀ ਜੇ ਭਗਵੰਤ ਨੇ ਭਾਈ ਆਪਦਾ ਕੋਈ ਇੱਥੇ ਪਿੰਡ ਬਣਾਉਣਾ ਹੈ, ਟਿਕਾਣਾ, ਖੇਤ ਪਾ ਲੇ, ਇੱਥੇ ਨਹੀਂ। ਉਹ ਕਹਿੰਦੇ ਵੀ ਕੀ ਗੱਲ? ਮਾਂ ਮੇਰੀ ਨੇ ਗੱਲ ਕਹੀ, ਮਾਵਾਂ ਮਾਵਾਂ ਹੀ ਹੁੰਦੀਆਂ ਫਿਰ। ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਤੇ ਨਜ਼ਰ ਨਾ ਆਵੇ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਤੇ ਨਜ਼ਰ ਨਾ ਆਏ, ਲੈ ਕੇ ਜੀਹਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਸਵਰਗ ਇੱਥੇ ਹੀ ਹੈ।